ਆਈਸਾਬ ਉਹਨਾਂ ਨੇ ਸੰਤਾਨਾਇਕ ਫਿਰ ਅਗਲੀ ਮੁਕਵਾਰ ਦਿੱਤਾ ਜਿਹੜੇ ਪੰਜਾਬ ਤੋਂ ਚੱਲ ਕੇ ਜਾਂ ਦਿੱਲੀ ਤੋਂ ਚੜ੍ਹ ਕੇ ਉਹਨਾਂ ਮਿਲਣ ਵਾਸਤੇ ਆਏ ਉਹ ਕਹਿੰਦਾ ਕਿ ਇਹ ਮੈਨੂੰ ਇਹ ਗੱਲ ਦਾ ਅਫਸੋਸ ਹੈ ਕਿ ਚਲੋ ਨਹੀਂ ਮਿਲ ਸਕੇ ਉਹ ਮੇਰੇ ਵਾਸਤੇ ਇਨਾ ਪਿਆਰ ਦਿਖਾ ਰਹੇ ਇਨਾ ਔਖੇ ਹੋ ਕੇ ਪਹੁੰਚਣਾ ਦਿੱਲੀ ਤੋਂ ਪੰਜਾਬ ਤੋਂ ਦਿੱਲੀ ਪਹੁੰਚਣਾ ਜਿਹੜਾ ਸੋਖਾ ਨਹੀਂ ਆ ਬਾਕੀ ਵਿਦੇਸ਼ ਵਾਸੀਆਂ ਦੀਆਂ ਸਿੱਖ ਸੰਤਾਂ ਦੋਨਾਂ ਨੇ ਬਹੁਤ ਮਦਦ ਦਿੱਤਾ ਤੇ মিডিਆ ਦਾ ਵੀ ਉਹਨਾਂ ਨੇ ਧਨਵਾਦ ਕੀਤਾ ਕਿ ਜਿਹੜੀ ਜਿਹੜੀ ਗੱਲ ਪੂਰੀ ਇੰਟਰਨੈਸ਼ਨਲ ਲੈਵਲ ਤੇ ਲੱਗ ਜਾ ਰਹੀ ਸੀ ਉਹ ਛਡੂਰ ਸਾਹਿਬ ਵਾਸਤੇ ਉਹਨਾਂ ਨੇ ਕਈ ਕੋਈ ਗੱਲ ਛਡੂਰ ਸਾਹਿਬ ਦੇ ਸੰਬੰਧ ਉਹਨਾਂ ਨੇ ਪੰਜਾਬ ਦੇ ਸੰਗਤਾਂ ਨੂੰ ਇੱਕੋ ਹੀ ਅਪੀਲ ਕੀਤੀ ਹੈ ਕਿ ਤੁਸੀਂ ਜਿਹੜੇ ਸ਼੍ਰੋਮਣੀ ਕਮੇਟੀ ਦੇ ਨਾਲ ਵੋਟਾਂ ਆ ਰਹੀਆਂ ਉਹ ਸਾਰੇ ਜਣੇ ਵੱਧ ਤੋਂ ਵੱਧ ਹਰੇਕ ਜਿਹੜੇ ਜੇ ਬੰਦੇ ਦੀ ਵੋਟ ਮਣ ਸਕਦੀ ਆ ਉਹ ਆਪਣੇ ਆਪਣੇ ਵੋਟ ਬਣਾਵੇ ਜੋ ਆਉਣ ਵਾਲੇ ਸਮੇਂ ਜੇਕਰ ਸਰੋਨੇ ਕਮੇਟੀ ਦੀ ਇਲੈਕਸ਼ਨ ਹੁੰਦੀ ਆ ਉਹਦੇ ਜੇ ਸਾਰੇ ਆ ਵੋਟਾਂ ਬਣੀਆਂ ਹੋਣਗੀਆਂ ਤੇ ਸਾਰੇ ਆਪਣੇ ਅਧਿਕਾਰ ਦਾ ਇਸਤੇਮਾਲ ਕਰਕੇ ਆਪਾਂ ਕੋ ਸਰੋਨੇ ਕਮੇਟੀ ਦੇ ਪ੍ਰਬੰਧ ਦੇ ਜਿਹੜਾ ਇਹੋ ਜਿਹੇ ਬੰਦੇ ਚ ਲਈਏ ਚੁਣ ਕੇ ਅੱਗੇ ਜਿਹੜੇ ਉਹ ਪ੍ਰਬੰਧ ਮੁਸਤਫਾ ਕਰਦੇ ਹੁਣ ਸਾਡੀ ਕੌਮ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰ ਸਕਦੇ ਹੁਣ ਧਰਮ ਤੋਂ ਮਾਨਾ ਇਹ ਜਾਏ ਐਜੀਪੀਸੀ ਕੇ ਚੁਨਾਵ ਜੋ ਹੈ ਅਬ ਅਮਰਤਪਾਲ ਕੀ ਦੇਖ ਰੱਖ ਨੇ ਚੁਨਾਵ ਲੜਾਇਆ ਜਾਏ ਅਮਰਤਪਾਲ ਕੀ ਦੇਖ ਰੱਖੇ ਮੈਂ ਨਹੀਂ ਉਹਨਾਂ ਦਾ ਇਹ ਮਕਸਦ ਇਹ ਹੈ ਕਿ ਉਸ ਵਿੱਚ ਚ ਗਲ ਮਿਲ ਕੇ ਜਾਂ ਕਿਸੇ ਵੀ ਕੋਈ ਅچھے ਆਦਮੀ ਕੋ ਜੋ ਜੋ ਧਾਰਮਿਕ ਵਿਅਕਤੀ ਵਾਲੇ ਜਿਨ੍ਹਾਂ ਦਾ ਧੰਦਾ ਨਹੀਂ ਹੋਈ ਇਹ ਚੀਜ਼ ਕੋ ਉਹ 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 ਅੱਗੇ ਆਏ ਉਹ ਕੰਮ ਕੋ ਸਮਰਪਤ ਆ ਗਏ ਸੋਚੂ ਚੁੱਕਾ ਦਾ ਮਾਹੌਲ ਕਿਦਾਂ ਦਾ ਸੀਗਾ ਉਸ ਬਾਰੇ ਗੱਲ ਕੀਤੀ ਕੋਈ ਜਿੱਥੇ ਸੋਚੂ ਕੀ ਕੋਨ ਸੀਗਾ ਕੋ ਉਹ ਤੇ ਠੀਕ ਸੀਗਾ ਮਾਹੌਲ ਲੇਕਿਨ ਓਮ ਵਿਰਲਾ ਤੇ ਸਾਹਮਣੇ ਚੁੱਕੀ ਉਹਨਾਂ ਨੂੰ ਪਤਾ ਨਹੀਂ ਉਹਨਾਂ ਨੇ ਉਹਨਾਂ ਨੂੰ ਵਿਰਲਾ ਸਾਹਮਣੇ ਵਿਰਲਾ ਸਾਹਿਬ ਦੇ ਸਾਹਮਣੇ ਪੜੀ ਲੱਗ ਤੇ ਨੱਤੇ ਬੁਲਾਇਆ ਉਹਨਾਂ ਨੇ ਸਾਹਮਣੇ ਕਿਹਾ ਸਾਹਿਬ ਜੀ ਠੀਕ ਹੈ ਤਾਂ ਕੋਈ ਸੰਦੇਸ਼ ਵੀ ਦਿਆ ਹੈ ਜੋ ਹਲਕਾ ਵਾਸੀ ਹੈ ਜੀ ਹਲਕਾ ਵਾਸੀ ਨੂੰ ਕਿਹਾ ਚੜਦੀ ਕਲਾ ਚ ਰਹੋ ਬਾਕੀ ਉਹ ਕਹਿੰਦੇ ਕਿ ਜਿਹੜੀ ਤੁਹਾਡੀ ਟੀਮ ਆ ਇਲੈਕਸ਼ਨ ਲੜੀ ਆ ਜਾਂ ਤੁਸੀਂ ਜਿੰਨੇ ਵੀ ਉਹਨਾਂ ਦੇ ਜੋ ਵੀ ਉਹਨਾਂ ਦੇ ਕੋਈ ਮਸਲੇ ਆਉਂਦੇ ਆ ਤੁਹਾਨੂੰ ਸਾਰੇ ਜਣੇ ਰਲ ਕੇ ਤੁਸੀਂ ਮਾਲ ਕਰੋ ਠੀਕ ਹੈ ਜੀ ਠੀਕ ਹੈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ